ਲਓ ਜੀ, ਸ਼ਗਨ ਪੈਲਸ ਦੇ ਨਜ਼ਦੀਕ ਖੜੇ ਆ ਤੇ ਸ਼ਗਨ ਪੈਲਸ ਦੇ ਨੇੜਿਓਂ ਕਹਿੰਦੇ ਕਾਫਲਾ ਲੰਘਣਾ ਸੀਐਮ ਭਗਵੰਤ ਮਾਨ ਦਾ। ਲੰਘੇ ਜੀ, ਸਦਕੇ ਲੰਘੇ ਕਾਫਲਾ। ਪਰ ਕਾਫਲਾ ਲੰਘਾਉਣ ਤੋਂ ਪਹਿਲਾਂ ਬਿਲਕੁਲ ਤੁਸੀਂ ਮੇਰੇ ਉੱਧਰ ਦੇਖ ਸਕਦੇ ਹੋ ਵੀ ਜਿੱਥੇ ਪੁਲਿਸ ਪ੍ਰਸ਼ਾਸਨ ਖੜੇ ਨੇ, ਉੱਥੇ ਤਿੰਨ ਟਾਇਰ ਲਾ ਕੇ ਉਹ ਕੱਟ ਨੂੰ ਬੰਦ ਕੀਤਾ ਹੈ। ਇਹ ਕੱਟ ਦੀਆਂ ਪਹਿਲਾਂ ਵੀ ਬਹੁਤ ਖਬਰਾਂ ਲਾਈਆਂ ਸੀ ਅਸੀਂ, ਇੱਥੇ ਐਕਸੀਡੈਂਟ ਬਹੁਤ ਹੁੰਦੇ ਸੀ ਕੱਟ ਨਾਲ। ਇੱਥੇ ਹੁਣ ਦੱਸੋ ਕਿ ਸੀਐਮ ਭਗਵੰਤ ਮਾਨ ਦਾ ਕਾਫਲਾ ਲੰਘਾਉਣਾ ਜ਼ਰੂਰੀ ਹੈ, ਉਹਨਾਂ ਦੀ ਜਾਨ ਜ਼ਰੂਰੀ ਹੈ ਕਿ ਆਮ ਲੋਕਾਂ ਦੀ ਜਾਨ ਜ਼ਰੂਰੀ ਹੈ? ਜੇ ਇਹ ਕੱਟ ਪੱਕਾ ਹੀ ਬੰਦ ਕਰ ਦਿੱਤਾ ਜਾਵੇ ਤੇ ਤਾਂ ਕਿ ਉਹਦੇ ਨਾਲ ਨੁਕਸਾਨ ਨਾ ਹੋਵੇ ਕਿਸੇ ਦਾ ਜਾਨੀ, ਤੇ ਇਹ ਕੀ ਵਧੀਆ ਗੱਲ ਨਹੀਂ ਹੈ? ਬਿਲਕੁਲ ਉਧਰ ਸ਼ਗਨ ਪੈਲਸ ਪੈਂਦਾ ਤੇ ਆਹ ਤਿੰਨ ਟਾਇਰ ਲਾ ਕੇ ਜਿਹੜਾ ਕੱਟ ਬੰਦ ਕੀਤਾ ਹੋਇਆ, ਇੱਥੋਂ ਆਉਣਾ ਜਾਣਾ ਬੰਦ ਕੀਤਾ ਹੋਇਆ ਤੇ ਬਿਲਕੁਲ ਕਾਫਲਾ ਅੱਜ ਲੰਘਣਾ ਇੱਥੋਂ ਸੀਐਮ ਭਗਵੰਤ ਮਾਨ ਦਾ। ਉਹ ਕਾਫਲੇ ਦਾ ਕਰਕੇ ਅੱਜ ਇਹਨਾਂ ਨੇ ਇੱਥੇ ਟਾਇਰ ਲਾ ਕੇ, ਤਿੰਨ ਟਾਇਰ ਲਾਏ ਨੇ, ਰੱਸੀਆਂ ਬੰਨੀਆਂ ਨੇ, ਲੰਘਣਾ ਬੰਦ ਕੀਤਾ ਹੋਇਆ। ਅਸੀਂ ਇਹੀ ਮੰਗ ਕਰਦੇ ਹਾਂ ਹਰ ਵਾਰੀ ਆਮ ਲੋਕਾਂ ਦੀ ਜ਼ਿੰਦਗੀ ਨੂੰ ਦੇਖਦੇ ਹੋਏ ਕਿ ਇਹ ਕੱਟ ਨੂੰ ਪੱਕਾ ਬੰਦ ਕਰੋ, ਇਹ ਕੱਟ ਨੂੰ ਪੱਕਾ ਬੰਦ ਕਰੋ। ਇੱਥੇ ਆਹ ਜਿਹੜਾ ਫੁੱਟਪਾਥ ਬਣੀ, ਇਹਨੂੰ ਪੱਕੀ ਬਣਾਓ ਤਾਂ ਕਿ ਆਪੇ ਜਿਹਨੂੰ ਅੱਧਾ ਕਿਲੋਮੀਟਰ ਵੀ ਜਾ ਕੇ ਮੁੜਨਾ ਪੈਂਦਾ, ਆਪੇ ਮੁੜ ਕੇ ਆਊਗਾ ਆਪਣੀ ਲੋੜ ਨੂੰ। ਤੁਸੀਂ ਇੱਥੋਂ ਕੱਟ ਬੰਦ ਕਰ ਦਿਓ। ਜਦੋਂ ਉਹ ਕਹਿੰਦੇ ਅਸੀਂ ਕੱਟ ਬੰਦ ਕਰਦੇ ਹਾਂ, ਤੁਹਾਡੇ ਸ਼ਹਿਰ ਵਾਲੇ ਰੌਲਾ ਪਾਉਂਦੇ ਨੇ, ਸ਼ਹਿਰ ਵਾਲੇ ਰੌਲਾ ਪਾਉਂਦੇ ਨੇ, ਉਹ ਕੱਟ ਨਹੀਂ ਬੰਦ ਕਰਨ ਦਿੰਦੇ। ਬਿਲਕੁਲ ਤੁਹਾਨੂੰ ਕਾਫਲੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਵੀਆਈਪੀ ਕਲਚਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਕਿਉਂਕਿ ਹਰ ਇੱਕ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਵੀਆਈਪੀ ਕਲਚਰ ਮੁਕਤ ਹਾਂ, ਤੇ ਕੋਈ ਵੀ ਸਰਕਾਰ ਵੀਆਈਪੀ ਕਲਚਰੋਂ ਮੁਕਤ ਨਹੀਂ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਆਮ ਆਦਮੀ ਹੈ ਤੇ ਚਾਹੇ ਉਹ ਬੀਜੇਪੀ ਹੈ, ਸਾਰੇ ਇੱਕੋ ਜੁਗਤ ਹੀ ਨੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕਾਫਲਾ, ਆ ਬੱਸਾਂ ਦੇਖੋ ਤੁਸੀਂ ਸੀਐਮ ਭਗਵੰਤ ਮਾਨ ਦੀਆਂ ਕਾਫਲੇ ਦੀਆਂ ਜਾ ਰਹੀਆਂ ਨੇ, ਇਹ ਕਾਫਲਾ ਲੰਘ ਰਿਹਾ ਹੈ। ਤੇ ਬਿਲਕੁਲ ਮੇਨ ਮੁੱਦਾ ਮੈਨੂੰ ਇਹ ਹੈ ਕਿ ਆਹ ਜਿਹੜਾ ਬਣਿਆ ਹੋਇਆ, ਇਹ ਕੱਟ ਨੂੰ ਬੰਦ ਕਰਨਾ ਬਣਦਾ ਹੈ ਕਿ ਨਹੀਂ ਬਣਦਾ, ਤੁਸੀਂ ਦੱਸੋ। ਇਹ ਮੇਨ ਰੋਡ ਹੈ, ਮੇਨ ਹਾਈਵੇ ਹੈ, ਇੱਥੇ ਐਕਸੀਡੈਂਟ ਹੋਇਆ ਸੀ, ਤੁਹਾਨੂੰ ਦਿਖਾਇਆ ਸੀ, ਇੱਕ ਮੋਟਰਸਾਈਕਲ ਵੱਜਿਆ ਸੀ ਜਿਹਦੀ ਮੌਕੇ ਤੇ ਲੱਤ ਟੁੱਟੀ ਸੀ। ਗੱਡੀ ਸਿਰਸੇ ਤੋਂ ਆ ਕੇ ਜਲੰਧਰ ਜਾ ਰਹੀ ਸੀ। ਉਸ ਸਮੇਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਉਹ ਬੰਦੇ ਦਾ। ਕੀ ਦੱਸੋ ਤੁਸੀਂ, ਮਤਲਬ ਉਹਦੀ ਜਾਨ ਦਾ ਜਿਹੜਾ ਨੁਕਸਾਨ ਉਹ ਕਿਹਨੇ ਭਰਿਆ? ਉਹਨਾਂ ਨੇ ਆਪ ਕਰਜ਼ਾ ਚੱਕ ਕੇ ਲਾ ਕੇ ਆਪਣਾ ਇਲਾਜ ਕਰਵਾਇਆ, ਕਿਸੇ ਨੇ ਨਹੀਂ ਭਰਿਆ ਉਹਦਾ, ਕੋਈ ਵੀ ਨੁਕਸਾਨ ਨਹੀਂ ਭਰਿਆ, ਨਾ ਮੋਟਰਸਾਈਕਲ ਦਾ ਨਾ ਉਹਦਾ। ਤੇ ਹੁਣ ਇਹ ਕੱਟ ਕਿੱਡਾ ਸੋਹਣਾ ਲੱਗ ਰਿਹਾ ਬੰਦ ਹੋਇਆ। ਦੇਖੋ ਲੋਕ ਜਾ ਰਹੇ ਨੇ, ਅੱਗੇ ਹੋ ਕੇ ਜਾ ਰਹੇ ਨੇ ਨਾ, ਆਪਦੀ ਲੋੜ ਨੂੰ ਆਪੇ ਜਾਣਗੇ। ਤੁਸੀਂ ਕੱਟ ਬੰਦ ਕਰ ਦਿਓ। ਕਿਉਂ ਨਹੀਂ ਕੱਟ ਬੰਦ ਹੁੰਦਾ? ਕਿਉਂ ਨਹੀਂ ਇਸ ਕੱਟ ਵੱਲੇ ਧਿਆਨ ਦਿੰਦੇ? ਅਸੀਂ ਤਾਂ ਆਵਾਜ਼ ਓਨਾ ਚਿਰ ਚੱਕਦੇ ਹੀ ਰਹਿਣਾ ਜਿੰਨਾ ਚਿਰ ਨੁਕਸਾਨ ਹੁੰਦਾ ਹੈ। ਅਸੀਂ ਦੇਖਾਂਗੇ। ਸਾਨੂੰ ਜਿਵੇਂ ਪਤਾ ਲੱਗਦਾ ਕਿ ਅੱਜ ਕੱਟ ਨੂੰ ਤਿੰਨ ਟਾਇਰ ਲਾ ਕੇ ਬੰਦ ਕਰਤਾ ਬੜੇ ਸੋਹਣੇ ਤਰੀਕੇ ਦੇ ਨਾਲ, ਬੜੇ ਸੋਹਣੇ ਤਰੀਕੇ ਦੇ ਨਾਲ ਬੰਦ ਕਰਤਾ, ਤੇ ਅਸੀਂ ਇਸ ਕਰਕੇ ਦਿਖਾਉਣਾ ਹੈ ਕਿ ਇਸੇ ਤਰ੍ਹਾਂ ਹੀ ਬੰਦ ਰਹਿਣਾ ਚਾਹੀਦਾ। ਇੱਥੇ ਲੱਗੇ ਨਾ ਟਾਇਰ ਲਾਉਣ, ਇੱਥੇ ਫੁੱਟਪਾਥ ਬਣਾਉਣ, ਲੋਕ ਆਪੇ ਨਾ ਲੰਘਣ। ਕਿਉਂ ਲੋਕਾਂ ਦੇ ਐਕਸੀਡੈਂਟ ਹੋਣਗੇ, ਐਕਸੀਡੈਂਟ ਘਟਣਗੇ। ਅਸੀਂ 112 ਵਾਲਿਆਂ ਨਾਲ ਗੱਲ ਕੀਤੀ ਕਿ ਦਿਨ 'ਚ ਕਿੰਨੇ ਐਕਸੀਡੈਂਟ ਹੁੰਦੇ ਆ। ਜਿਹੜੀ ਆ ਸੜਕ ਸੁਰੱਖਿਆ ਫੋਰਸ ਸੀਐਮ ਭਗਵੰਤ ਮਾਨ ਨੇ ਤੈਨਾਤ ਕੀਤੀ, ਕਹਿੰਦੀ ਰੋਜ਼ ਦੀ ਐਵਰੇਜ 2 ਤੋਂ 4 ਐਕਸੀਡੈਂਟਾਂ ਦੀ ਰੋਜ਼ ਦੀ ਐਵਰੇਜ ਹੈ। ਤੇ ਆਹ ਦੇਖ ਲਓ ਕਾਫਲੇ ਵਾਲੇ ਹੂਟਰ ਮਾਰਦੇ ਹੋਏ, ਇਹ ਕਾਫਲਾ ਲੰਘ ਰਿਹਾ ਸੀਐਮ ਭਗਵੰਤ ਮਾਨ ਦਾ ਇੱਥੋਂ, ਉਹਨੂੰ ਵੇਖਦੇ ਹੋਏ ਇੱਥੇ ਆ ਸੇਫ ਕੀਤਾ, ਸੁਰੱਖਿਆ ਵਧਾਈ ਗਈ ਹੈ। ਤੇ ਤੁਸੀਂ ਆਪ ਦੱਸੋ ਬਈ ਇਹ ਜੇ ਪੱਕਾ ਬੰਦ ਹੋਣਾ ਨਹੀਂ ਚਾਹੀਦਾ? ਕਮੈਂਟਾਂ ਦੇ ਵਿੱਚ ਦੱਸੋ, ਬੰਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?